ਵੀਰਾ।
ਅਰਸ਼ ਅਰਸ਼ ਬਈ, ਮਨਪ੍ਰੀਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ welcome ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਹੁਣੇ ਹੁਣੇ ਮੈਂ ਘਰੋਂ ਤੁਰਿਆ ਸੀ, ਜਾਣੀ ਕਿ ਮੈਨੂੰ ਅੱਧਾ ਘੰਟਾ ਹੋ ਗਿਆ ਘਰੋਂ ਤੁਰੇ ਨੂੰ। ਮੈਂ ਹੁਣ ਜਗਮੀਤ ਦੇ ਘਰੇ ਆਇਆਗਾ। ਹੁਣ ਅਸੀਂ ਚੱਲਿਆ Fatehgarh sahib ਨੂੰ। ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾਗਾ ਆਪਣਾ, ਜਿਹੜਾ ਟਰੈਕਟਰ ਤਿਆਰ ਕੀਤਾ ਸੀ ਉਹ ਮੁੰਡੇ ਦਾ ਕਰਨ ਦਾ, ਤੇ ਉਹ ਤਿਆਰ ਕਰ ਲਿਆ ਸੀ ਅਸੀਂ। ਉਹ ਅੱਡ ਜਾਣਗੇ ਤੇ ਮੈਂ ਜਗਮੀਤ ਨੂੰ ਕਿਹਾ ਹੋਇਆ ਸੀ ਕਿ ਮੈਂ ਤੇਰੇ ਨਾਲ ਹੀ ਚੱਲੂੰਗਾ। ਹਾਂ ਭਾਈ ਮੁੰਡਾ, ਕੀ ਹਾਲ ਨੇ?
ਠੀਕ ਠੀਕ ਠਾਕ।
ਠੀਕ ਠਾਕ? ਬਾ ਹੁਣ ਪਰਨਾ ਬੰਨ੍ਹਦੇ ਆ ਜੀ। ਰੁਮਾਲ ਤਾਂ ਆਪਾਂ ਲੈ ਕੇ ਨਹੀਂ ਆਉਣੀ, ਉਹ ਪਰਨਾ ਹੀ ਬੰਨਾਂਗੇ। ਤੇ ਘਰੋਂ ਟੋਪੀ ਲੈ ਆਇਆ ਸੀ ਆਉਂਦਾ ਹੋਇਆ ਮੈਂ, ਬਸ ਪਰਨਾ ਬੰਨ੍ਹਦਾ। ਮੈਨੂੰ ਤਾਂ ਪਰਨਾ ਬੰਨਣਾ ਨਹੀਂ ਆਉਂਦਾ ਵੈਸੇ, ਜਗਮੀਤ ਹੀ ਬੰਨੂਗਾ ਪਰਨਾ ਹੁਣ। ਤੇ ਦੇਖਦੇ ਹੀ ਫਿਰ ਤੁਰਦੇ ਆ।
ਇੱਕ ਹੋਰ ਗੱਲ, ਇਹਨੂੰ ਇਹਨੂੰ ਕਿਹਾ ਸੀ ਵੀ ਸਾਢੇ ਅੱਠ ਆ ਜੀ, ਦਸ ਵਜੇ ਆਇਆ।
ਉਹ ਕਾਹਨੂੰ ਯਾਰ ਜਗੀਨ, ਧੁੰਦ ਦੇਖੀ ਤੇ ਕਿੰਨੀ ਸੀ? ਧੁੰਦ ਚ ਦੇਖਦਾ ਲੈ ਮੇਰਾ ਬੁਰਾ ਹਾਲ ਹੋ ਗਿਆ। ਆਹ ਦੇਖੀ ਲੈ, ਆਹ ਹੱਲੇ ਵੀ ਧੁੰਦ ਲੱਗੀ ਪਿਆ, ਧੁੰਦ ਜੰਮੀ ਪਿਆ ਪੂਰੀ।
ਕਿੱਡਾ ਕੁ ਬੰਨਾ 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 ਵੱਡਾ ਬੰਨਾ, ਛੋਟਾ ਬੰਨਾ?
ਕਿਵੇਂ?
ਇੱਕ ਤਾਂ ਵੱਡਾ, ਇੱਕ ਛੋਟਾ, ਕਿਹੜਾ ਬੰਨਾ?
ਬਾਈ ਪੂਰੀ ਆ ਮੁੱਛਾਂ ਆ ਉਰੇ ਵਾਲ ਆ ਵਾਲੇ ਜਮੀ ਚਿੱਟੇ ਚਿੱਟੇ ਹੋ ਗਏ ਤੇਲ।
ਆਪਾਂ ਲੇਟ ਆ, ਸਾਰੇ ਤਿਆਰ ਹੋਏ ਖੜੇ ਨੂੰ। ਦੱਸ ਕਿਹੜਾ ਬੰਨਾ, ਵੱਡਾ ਛੋਟਾ?
ਆ ਪਰਨਾ ਛੋਟੇ ਹੀ ਬੰਨੀ, ਜ਼ਿਆਦਾ ਵੱਡਾ ਨਾ ਬੰਨੀ, ਕਿਤੇ ਰੱਖਿਆ ਵੀ ਨਾ ਜਾਵੇ ਮੇਰੇ ਤੋਂ।
ਲਈ ਪਰਨਾ ਤਾਂ ਬੰਨਿਆ ਗਿਆ, ਮੈਂ ਬਹੁਤ ਜ਼ਿਆਦਾ ਟਾਈਮ ਬਾਅਦ ਬੰਨਿਆ, ਮੈਨੂੰ ਦੋ ਤਿੰਨ ਸਾਲ ਹੋ ਗਏ ਹੋਣਗੇ ਮੈਂ ਨਾ ਪਰਨਾ ਬੰਨਿਆ ਸੀ ਕਦੇ, ਨਾ ਪੱਗ ਬੰਨੀ ਸੀ। ਸਕੂਲ ਟਾਈਮ ਬੰਨੀ ਸੀ, ਸਕੂਲ 'ਚ ਬਣਵਾਉਂਦੇ ਹੁੰਦੇ ਸੀ ਸਾਡੇ ਗੱਜਣ ਮਾਜਰੇ, ਹਰ ਸੋਮਵਾਰ ਤੇ ਮੰਗਲਵਾਰ ਨੂੰ ਟਰਬਨ ਡੇ ਹੁੰਦਾ ਸੀ ਸਕੂਲ 'ਚ, ਉੱਥੇ ਬੰਨ੍ਹਦੇ ਹੁੰਦੇ ਸੀ ਪੱਗ ਤੇ ਕੰਪਲਸਰੀ ਹੁੰਦਾ ਸੀ, ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਸੀ ਗੱਜਣ ਮਾਜਰੇ ਸਕੂਲ ਦੇ ਵਿੱਚ ਪੱਗ ਬਣਵਾਉਂਦੇ ਹੁੰਦੇ ਸੀ ਮੰਡੇ ਤੇ ਟਿਊਜ਼ਡੇ, ਹਰ Monday Tuesday every every month, ਤੇ ਉੱਥੇ ਬੰਨ੍ਹਦੇ ਹੁੰਦੇ ਸੀ। ਉਹ ਵੀ ਬਣਵਾਉਂਦਾ ਹੁੰਦਾ ਸੀ ਮੈਂ ਕਿਸੇ ਤੋਂ, ਉਦੋਂ ਹੱਥ 'ਚ ਟਿਕਣ ਵੀ ਲੱਗ ਗਿਆ ਸੀ ਆਪ ਮੇਰਾ ਪੱਗ ਤੇ, ਬਸ ਜਦੋਂ ਫਿਰ ਸਕੂਲ ਪਾਸ ਆਊਟ ਹੋ ਗਏ ਉਦੋਂ ਬਾਅਦ ਬੰਨੀ ਨਹੀਂ ਕਦੇ। ਬਸ ਚੱਲਦੇ ਹੀ ਹੁਣ, ਦੇਖਦੇ ਰਹੋ, ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ ਨਿਕਲਿਆ ਆ ਘਰੋਂ ਹੁਣੇ ਅਸੀਂ, ਬਸ ਜਗਮੀਤ ਚੱਕਦਾ ਮੋਟਰਸਾਈਕਲ, ਹੁਣ ਚੱਲਦੇ ਆ ਟਰੈਕਟਰ ਕੋਲ ਨੂੰ। ਤੇ ਇੱਕ ਨਾਲ ਕੰਬਲ ਚੱਕ ਲਿਆ ਤੇ ਜਿਹੜਾ ਬੈਗ ਪਾਇਆ ਹੋਇਆ ਪਿੱਛੇ ਇਹਦੇ 'ਚ ਜਿਵੇਂ ਕਿ ਕੋਟ ਵਗੈਰਾ ਇੱਕ ਅੱਧਾ ਕੋਟ ਰੱਖ ਲਿਆ, ਤੇ ਜਿਵੇਂ ਪਾਵਰ ਬੈਂਕ ਹੋ ਗਈ ਫੋਨ ਵਗੈਰਾ ਚਾਰਜ ਕਰਨ ਨੂੰ। ਤੇ ਚੱਲਦੇ ਹਾਂ, ਚਲੋ ਹੁਣ ਮਿਲਦਾ ਸਿੱਧਾ ਟਰੈਕਟਰ ਕੋਲੇ ਜਾ ਕੇ ਤੁਹਾਨੂੰ। ਚੱਲੀਏ।
ਲੇਟ ਆ।
ਕੱਲ ਨੂੰ ਆਊਂਗਾ ਚੱਕ ਕੇ।
ਅੱਜ ਕੀ ਹੋ ਗਿਆ?
ਯਾਰ ਮੈਨੂੰ ਕੰਮ ਮੈਂ ਜਾ ਕੇ ਆਉਣਾ ਕਰ ਦੇਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ ਹੁਣ ਪਹੁੰਚੇ ਹਾਂ ਦੌਲਤਪੁਰ Gurdwara sahib. ਉੱਥੋਂ ਮੁੰਡੇ ਦੇ ਘਰੋਂ ਤੁਰੇ ਸੀ, ਜਿਹੜਾ ਟਰੈਕਟਰ ਆ ਵੀਰੇ ਦਾ।
ਹਰੀ ਕ੍ਰਾਂਤੀ ਦਾ।
ਲੋ ਜੀ ਇੱਥੇ Gurdwara sahib ਤੋਂ ਤੁਰ ਪਿਆ ਹੁਣੇ ਹੁਣੇ ਤੇ ਮੱਥਾ ਟੇਕ ਕੇ ਇੱਥੇ ਬਸ ਹੁਣ ਇੱਥੋਂ ਚੱਲਦੇ ਆਂ ਜੀ। ਲੋ ਜੀ ਹੁਣ ਅਸੀਂ ਰੁਕੇ ਹਾਂ ਪਿੰਡ ਉਕਸੀ, ਇੱਥੋਂ ਇੱਕ ਹੋਰ ਟਰੈਕਟਰ ਜਾਣਾ ਵੀਰੇ ਦਾ, ਤੇ ਹੁਣ ਮੁੰਡੇ ਇਕੱਠੇ ਹੁੰਦੇ ਨੇ ਸਾਰੇ ਜਾਣੇ। ਬਸ ਘਰੋਂ ਉੱਥੋਂ ਦੌਲਤਪੁਰ ਤੋਂ ਅਸੀਂ ਤੁਰ ਪਏ ਸੀ, ਨਾਲ ਹੀ ਆ ਦੌਲਤਪੁਰ ਦੇ। ਜਿਵੇਂ ਕਿੰਨੇ ਕਿੰਨੇ ਕੁ ਫਰਕ ਨਾਲ ਆ ਉਕਸੀ ਤੁਹਾਨੂੰ ਇੱਥੋਂ ਦੌਲਤਪੁਰ ਤੋਂ?
ਡੇਢ ਕਿਲੋਮੀਟਰ, ਡੇਢ ਕੁ ਡੇਢ ਕੁ ਇੰਨਾ ਕੀ ਰੱਬੋਂ ਇੰਨਾ ਕੀ ਆ, ਡੇਢ ਵੀ ਤਾਂ ਕੋਈ ਘੱਟ ਹੀ ਹੋਊ।
ਅੱਛਾ ਅੱਛਾ ਠੀਕ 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 ਹੈ। ਕਦ ਕੁ ਆਊਗਾ ਵੀਰਾ ਫਿਰ ਉਹ?
ਬਸ ਉਧਰ ਚੱਕਣ ਗਏ ਨੇ।
ਅੱਛਾ, ਫੋਟੋ ਸ਼ੂਟ ਚੱਲਦਾ ਵੀਰੇ ਹੁਣੀਆਂ ਦਾ ਪੂਰਾ ਵਧੀਆ।
ਜਗਮੀਤ ਕਰਾਉਣੀ ਆ? ਚੱਲ ਖੜ ਫਿਰ।
ਉਹ ਟਰੈਕਟਰ ਪਹਿਲਾਂ ਮਗਰ ਬੜਾ ਕੋਹਾ ਲੱਗਿਆ ਹੋਇਆ ਟਾਇਰ ਨੂੰ। ਕੋਈ ਨਾ, ਲੱਤ ਰੱਖਣੀ।
ਕਿੱਥੇ ਲੱਗਿਆ ਹੋਇਆ? ਅੱਛਾ, ਉਹ ਇੰਨੇ ਕੁ ਦਾ ਕੋਈ ਚੱਕਰ ਨਹੀਂ। ਲਓ ਜੀ, ਇੱਕ ਆਹ ਟਰੈਕਟਰ ਚੱਲਿਆ ਗਾ ਤੇ Fatehgarh sahib ਨੂੰ, ਇਹਦੇ 'ਚ ਦੁੱਧ ਵਗੈਰਾ ਗਾ, ਤੇ ਉਹ ਪਿਛਲਾ ਗਾ ਜਿਹੜਾ ਉਹ ਆਪਣੇ ਵਾਲਾ ਗਾ, ਜਿੱਥੇ ਮੈਂ, ਜਗਮੀਤ ਤੇ ਉਹ ਵੀਰ ਹੁਣੀ ਬੈਠੇ ਆ ਉਹਦੇ ਤੇ। ਤੇ ਬਸ ਆਹ ਦੋ ਚੱਲੇ ਨੇ, ਇਹ ਉਕਸੀ ਤੇ ਚੱਲਿਆ ਗਾ ਜੀ ਤੇ ਉਹ ਦੌਲਤਪੁਰ ਤੇ ਚੱਲਿਆ ਉਹ ਪਿਛਲਾ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਆਪਾਂ ਅੱਗੇ ਜਾ ਕੇ। ਤੇ ਬਸ ਬੈਠਦੇ ਆ, ਹੁਣ ਚੱਲਦੇ ਆ। ਇਹਦੇ ਵਿੱਚ ਵੀ ਰੱਖਿਆ ਕੁਛ ਕੁ ਦੁੱਧ ਆਪਾਂ, ਤੇ ਉਹ ਪਿਛਲੇ 'ਚ ਵੀ ਰੱਖਿਆ ਹੋਇਆ ਗਾ ਢੋਲੀਆਂ 'ਚ ਪਾ ਕੇ। ਅਸੀਂ ਚੱਲੀਏ ਟਰੈਕਟਰ ਤੇ ਬੈਠੇ ਆ ਚਾਰ ਜਾਣੇ, ਬਾਕੀ ਵੀਰ ਉਹਨੀ ਟਰਾਲੀ 'ਚ ਬੈਠੇ ਨੇ। ਮੇਰੇ ਨਾਲ ਇਸ ਟਾਈਮ ਜਗਮੀਤ ਤੇ ਹੈਰੀ ਵੀਰਾ, ਅਰਸ਼ ਅਰਸ਼।
ਹਾਂ, ਇੰਸਟਾ ਤੇ ਪਾ ਦੀ ਖੁੱਲ ਕੇ ਅਰਸ਼ ਬਈ, ਮਨਪ੍ਰੀਤ।
ਠੀਕ ਹੈ, ਠੀਕ ਹੈ। ਅਸੀਂ ਚਾਰ ਜਣੇ ਬੈਠੇ ਹਾਂ ਟਰੈਕਟਰ ਤੇ, ਬਾਕੀ ਵੀਰ ਹੁਣੀ ਇੱਧਰ ਟਰਾਲੀ 'ਚ ਨੇ। ਠੀਕ ਵੀਰੇ।
ਉਹ ਮਗਰ ਇਹਦਾ ਜਿੰਨੇ ਛੇਤੀ ਵਾਲੇ ਨੇ, ਇਹਨਾਂ ਨੇ ਤਾਂ ਉਰੇ ਖੜਨਾ, ਇਹਨਾਂ ਨੂੰ ਜਾਣ ਥੋੜੀ ਦੇਣਾ, ਇਹਨਾਂ ਦਾ ਉਰੇ ਬਾੜ ਦੇਣਾ ਉਹਨਾਂ ਨੇ। ਆਸੂ ਆ ਜਾ ਮਹਾਰਾਜ, ਆ ਜਾਓ। ਆ ਫਟਾਫਟ ਪੀਲਾ ਬਾਹਲੀ ਗੱਲ।
Welcome to Bagga Audio Video Guri. Bluetooth mode. Connected.
ਹੁਣ ਅਸੀਂ ਰੁਕੇ ਹੋਏ ਆ ਇਸ ਟਾਈਮ ਜਿਹੜੀ ਵੀ ਖੰਨੇ ਨੂੰ ਰੋਡ ਜਾਂਦੀ ਆ, ਮੇਨ ਰੋਡ, ਉਹਦੇ ਤੇ ਹੈ ਨਾ। ਹੁਣ ਆਪਾਂ ਜਿਹੜੀ ਮੇਨ ਖੰਨੇ ਨੂੰ ਰੋਡ ਜਾਂਦੀ ਆ, ਉਹਦੇ ਤੇ ਹੁਣ ਅਸੀਂ ਕਿ- ਕਿਹੜੇ ਪਿੰਡ ਆ ਹੁਣ ਆਪਾਂ ਇਸ ਟਾਈਮ? ਕਿਹੜੇ? ਇਸੜੂ। ਇਸੜੂ, ਈਸੜੂ ਖੜਿਆ ਹੁਣ ਅਸੀਂ ਇਸ ਟਾਈਮ। ਇੱਥੇ ਇੱਕ ਮੈਰਿਜ ਪੈਲੇਸ ਆ, ਉਹਦੀ ਪਾਰਕਿੰਗ ਚ ਲਾਏ ਹੋਏ ਨੇ ਟਰੈਕਟਰ ਸਾਡੇ, ਤੇ ਉਹ ਉੱਥੇ ਲੰਗਰ ਚੱਲਦਾ ਹੈਗਾ ਚਾਹ ਦਾ ਤੇ ਬ੍ਰੈਡ ਪਕੌੜਿਆਂ ਦਾ। ਉੱਥੋਂ ਹੀ ਅਸੀਂ ਟਰੈਕਟਰ ਲੈ ਕੇ ਹੁਣੇ ਅਸੀਂ ਉਰੇ ਆਏ ਆ ਇਸ ਟਾਈਮ। ਚੱਲਦੇ ਆ ਥੋੜ੍ਹਾ ਟਰੈਕਟਰ ਤੇ। ਅਹ ਮੈਂ- ਜਗਮੀਤ ਮੇਰੇ ਮੂਹਰੇ ਬੈਠਾ ਗਾ ਤੇ ਮੈਂ ਜਗਮੀਤ ਦੇ ਪਿੱਛੇ ਬੈਠਾ ਗਾ। ਇਹਦੇ ਕਰਕੇ ਇਹਦੇ ਮੋਟੇ ਹੋਣ ਦਾ ਫਾਇਦਾ ਹੋ ਰਿਹਾ ਅੱਜ ਮੈਨੂੰ।
ਇੰਨਾ ਮੋਟਾ ਤਾਂ ਮੈਂ ਹੈ ਨਹੀਂ ਵੈਸੇ ਜਿੰਨਾ ਇਹ ਮੈਨੂੰ ਕਹਿੰਦਾ ਹੁੰਦਾ।
ਮੈਨੂੰ ਨਹੀਂ ਨਹੀਂ ਨਹੀਂ, ਇੰਨਾ ਨਹੀਂ ਫਿਰ ਵੀ, ਪਰ ਮੈਂ ਠੰਡ ਤੋਂ ਬਚਿਆ ਹੋਇਆਗਾ। ਸਿਰਫ ਕੱਲੀ ਮੂੰਹ ਮੂੰਹ ਨੂੰ ਹਵਾ ਲੱਗਦੀ ਆ। ਮੈਨੂੰ ਹਲੇ ਲੱਗਦਾ ਸੀ ਕਿ ਟਰੈਕਟਰ ਤੇ ਪੂਰੀ ਹਵਾ ਲੱਗੂਗੀ, ਠੰਡ ਬਹੁਤ ਲੱਗੂਗੀ, ਵੀ ਟਰਾਲੀ 'ਚ ਬੈਠ ਜਾਂਗੇ ਕੁਝ ਟਾਈਮ ਆਪਾਂ, ਪਰ ਇਹਦੇ ਕਰਕੇ ਮੈਨੂੰ ਠੰਡ ਨਹੀਂ ਲੱਗਦੀ ਹੈਗੀ ਟਰੈਕਟਰ ਤੇ।
ਹੁਣ ਦੇਖ ਲਾਂਗੇ ਜੀ ਕਰਿਆ ਪੈ ਜਾਂਗੇ ਟਰਾਲੀ 'ਚ।
ਹੂੰ ਲੱਗੇ ਪਏ ਨੇ ਮੁੰਡੇ ਫੋਟੋਆਂ ਖਿੱਚਣ, ਸਨੈਪਚੈਟਾਂ ਪਾਉਣ।
ਵਿਊ ਦੇਖਣਾ ਕਿੰਨਾ ਸੋਹਣਾ।
ਵਿਊ ਘੈਂਟ ਲੱਗਦਾ ਦੇਖ ਨਾ, ਦੋਹੇ ਜੱਜਦੇ ਨੇ ਟਰੈਕਟਰ ਪੂਰੇ ਹਨਾ।
ਹੂੰ, ਉਹ ਪਰਸੋਂ ਦਾ ਲੱਗੇ ਹੋਏ ਆ ਇਹਦੇ ਬਸ।
ਅੱਛਾ, ਹੱਲੇ ਇਹਨਾਂ ਨੇ ਜਗਮੀਤ ਨੇ ਟਰੈਕਟਰ ਦੋ ਦਿਨ ਪਹਿਲਾਂ ਤਿਆਰ ਕਰ ਲਈ ਸੀ, ਤਿੰਨ ਦਿਨ ਪਹਿਲਾਂ ਹੀ। ਅਸੀਂ ਕੱਲ ਤਿਆਰ ਕੀਤਾ, ਦੇਖ ਲਓ, ਸ- ਐਤਵਾਰ ਵਾਲੇ ਦਿਨ ਉਦਣੇ ਤਿਆਰ ਕੀਤਾਗਾ ਸਾਰਾ। ਜਿਹੜਾ ਵੀ ਤੁਸੀਂ ਪਿਛਲਾ ਵਲੌਗ ਦੇਖ ਕੇ ਹਟੇ ਹੋ, ਸਾਰਾ ਉਦਣ ਦੀ ਤਿਆਰ ਹੋਇਆ ਹੋਇਆਗਾ। ਤਿੰਨ ਦਿਨ ਪਹਿਲਾਂ ਹੀ ਕਰ ਲਏ ਸੀ ਇਹ ਤਾਂ। ਹਲੇ ਟਾਇਰ ਚੇਂਜ ਕਰਨੇ ਸੀ, ਉੱਥੋਂ ਮੰਨਵੀਓ ਕੀਤੇ ਸੀ ਵੀਰੇ ਉਹਨਾਂ ਨੇ, ਨਾਲ ਹੈਰੀ ਆਇਆ ਸੀ ਤੇ ਜਗਮੀਤ ਆਇਆ ਸੀ। ਉੱਥੋਂ ਹੀ ਸੀ ਜਿਹੜਾ ਮੂਹਰਲਾ ਬੰਪਰ ਉੱਥੋਂ ਹੀ ਬਣਵਾਇਆ ਸੀ ਨਾ।
ਟਾਇਰ ਤਾਂ ਘਰੀ ਚੇਂਜ ਕਰ ਲਏ ਸੀਗੇ, ਬੰਪਰ ਉੱਤੋਂ ਬਣਵਾਏ ਸੀਗੇ, ਉਹਦੇ ਐਕਸਲ ਚੇਂਜ ਕਰਾਏ ਸੀਗੇ।
ਹਾਂ, ਠੀਕ ਆ, ਠੀਕ ਆ। ਲਈ ਤੁਰਦੇ ਹੁਣ ਅਸੀਂ ਉੱਥੋਂ ਇੱਥੋਂ ਹੁਣ ਗਰੁੱਪ ਫੋਟੋ ਹੋ ਕੇ ਹਟੀ ਆ ਹੁਣੇ ਹੁਣੇ ਹਲੇ। ਇਹਦੇ ਕਰਕੇ ਨੀ ਠੰਡ ਲੱਗਦੀ ਹੈਗੀ। ਇੱਧਰ ਬੈਠਾ ਮੈਂ ਉਰੇ ਸਾਈਡ ਤੇ।
Guru
ਜੋ ਨਾ ਧਰੈ ਤਿਸ ਬਿਗੜੈ ਕਾਜ। ਜਦੋਂ ਸਾਰਿਆਂ ਹੀਲਿਆਂ ਵਸੀਲਿਆਂ ਤੋਂ ਸਮਾਂ ਲੰਘ ਜਾਏ, ਫਿਰ ਸ਼ਸਤਰਧਾਰੀ ਹੋ ਕੇ ਜ਼ਾਲਮ ਨਾਲ ਟੱਕਰ ਲੈਣੀ ਪੈਂਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਤੋਂ ਬਾਅਦ ਖਾਲਸਾ ਕੌਮ ਦੇ ਯੋਧਿਆਂ ਨੇ ਏਕੇ ਫੋਰ ਦੀ ਸੈਵਨ ਨਾਲ ਖਾਲਿਸਤਾਨ ਦੀ ਫੌਜ ਵਿੱਚ ਕਿਵੇਂ ਯੋਗਦਾਨ ਪਾਇਆ, ਇਸ ਗੀਤ ਵਿੱਚ।
ਉਹ ਥੱਲੇ ਤੇ ਲੱਗੀ ਹੋਈ ਆ ਨਾ, ਉਹ ਵੀ ਦੇਖ।
ਓਏ ਆ ਕਾਹਦੇ ਲਾ ਦੀਆਂ?
ਠੀਕ ਆ, ਲਾ ਦੂੰ।
ਉਹ ਮੈਂ ਤਾਂ ਚੱਲ ਰਿਹਾ
ਚੱਲੀ ਸੀ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ Fatehgarh sahib ਤੇ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਤੁਰੇ ਸੀ ਆਪਾਂ, ਹੈ ਨਾ? ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਤੁਰੇ ਸੀ ਤੇ ਟਾਈਮ ਹੁਣ ਸਾਢੇ ਛੇ ਹੋ ਗਿਆ। ਰੁਕਦੇ ਰੁਕਦੇ ਆਏ ਆ ਵਿੱਚ ਦੀ ਅਸੀਂ, ਦੋ ਤਿੰਨ ਥਾਵੇਂ ਖੜੇ ਸੀ ਤੇ ਪੰਦਰਾਂ ਪੰਦਰਾਂ ਵੀਹ ਮਿੰਟ ਖੜਦੇ ਰਹੇ ਆ ਵਿੱਚ ਦੀ, ਰੈਗੂਲਰ ਲਗਾਤਾਰ ਨਹੀਂ ਤੁਰੇ ਹੈਗੇ ਅਸੀਂ। ਤੇ ਬਸ ਹੁਣ ਇੱਕ ਆਹ ਟਰਾਲੀ ਆਪਣੀ ਜਿਹਦੇ ਟਰੈਕਟਰ ਤੇ ਆਪਾਂ ਆਏ ਆ, ਇੱਕ ਗਾਹਾਂ ਖੜਾ ਗਾ ਤੇ ਇਹਦੇ 'ਚ ਜੋ ਜੋ ਸਮਾਨ ਆ, ਕਿਹੜਾ ਕਿਹੜਾ ਸਮਾਨ ਆ ਜਿਵੇਂ ਦਿਖਾਈ ਦਿਖਾਈ ਮਾੜਾ ਜਿਹਾ। ਚੱਲ ਇਹਦੇ 'ਚ ਜਿਹੜਾ ਜਿਹੜਾ ਸਮਾਨ ਆ, ਜਿਵੇਂ ਆਲੂ, ਪਿਆਜ਼, ਦੁੱਧ ਹੋ ਗਿਆ ਹੈ ਨਾ, ਤੇ ਇਹ ਸਾਰਾ ਲਾਉਣਾ ਗਾ ਇੱਥੇ। ਇਹਦੀ ਆ ਜੋੜ ਜੋ ਸਮਾਨ ਰਿਹਾ ਪਿਆ ਗਾ ਅੰਦਰ ਹੈ ਨਾ, ਜੋ ਸੇਵਾ ਕੀਤੀ ਆ, ਤੇ ਜਿਵੇਂ ਆਲੂ ਪਿਆਜ਼ ਹੋ ਗਏ, ਦੁੱਧ ਹੋ ਗਿਆ, ਉਹ ਕੱਢਦੇ ਆ ਸਾਰਾ, ਫਿਰ ਲੰਗਰ ਹਾਲ 'ਚ ਦਿੰਨੇ ਆ, ਇੱਥੇ ਫੜਾਉਂਦੇ ਆ ਸੇਵਾ 'ਚ। ਲੋ ਜੀ, ਜਿਹੜਾ ਉਹ ਸਾਹਮਣੇ ਵਾਲੀ ਟਰਾਲੀ ਦੇ ਵਿੱਚ ਦੁੱਧ ਸੀ ਤੇ ਤਿੰਨ ਚਾਰ ਉਹ ਸੀਗੀਆਂ ਢੋਲੀਆਂ ਸੀਗੀਆਂ, ਉਹ ਸਾਰਾ ਦੁੱਧ ਇੱਥੇ ਲੰਗਰ ਦੇ ਵਿੱਚ ਆਪਾਂ ਫੜਾਉਣਾ ਗਾ। ਉੱਥੇ ਜਗਮੀਤ ਹੁਣੀ ਆ ਆਲੂ ਲੈ ਕੇ ਜਾਂਦੇ ਨੇ ਜਿਹੜੇ ਪਿਛਲੀ ਟਰਾਲੀ 'ਚ ਰੱਖੇ ਹੋਏ ਨੇ, ਤੇ ਉਹ ਉੱਥੇ ਰੱਖਣੇ ਨੇ। ਉਹ ਉਧਰ ਪਿੱਛੇ ਪਰਾਂ ਤੁਸੀਂ ਬੋਰੀਆਂ ਦੇਖਦੇ ਹੋਵੋਗੇ ਪਏ, ਉਹ ਉੱਥੇ ਮੇਰੀ ਉਂਗਲ ਕੋਲ, ਉਹ ਉਧਰ ਰੱਖਣੀਆਂ ਨੇ ਉਹ।
ਹੁਣ ਆਪਣੀ ਹਾਂ ਬਾਈ ਜੀ ਪੁੱਛ ਲੈਣਾ। ਹਾਂ ਹਾਂਜੀ, ਹਾਂ ਪਤਾ ਲੈ ਭਾਈ ਪੰਜ ਇਹਦੇ ਸਾਈਡ ਤੇ ਰੱਖ ਭਾਈ, ਪਹਿਲਾਂ ਸਾਡੀ ਵਾਰੀ ਆ ਜੇ। ਪ੍ਰਧਾਨ ਸਾਹਿਬ ਲੈ ਲਓ ਉਧਰੋਂ। ਆ ਜਾਓ। ਚੱਲ ਬਈ, ਉਦੋਂ ਵੀ ਸਾਈਡ ਤੇ।
ਆਹ ਦੁੱਧ ਲਾਇਆ ਹੈਗਾ ਜੀ ਸਾਰਾ ਇੱਥੋਂ, ਜਿਹੜੇ ਵੀ ਟਰਾਲੀ 'ਚ ਲੈ ਕੇ ਆਏ ਸੀਗੇ, ਪਿਛਲੀ 'ਚ ਲੈ ਕੇ ਆਏ ਸੀ, ਆਹ ਵਾਲੇ ਟਰੈਕਟਰ ਦੇ 'ਚ, ਉਹ ਲਾ ਕੇ ਰੱਖਤਾ। ਉਹ ਉਧਰ ਰੱਖਦੇ ਨੇ ਸਾਰਾ। ਦੋ ਦੋ ਟੱਬ ਉਧਰ ਰੱਖੇ ਨੇ ਤੇ ਤੀਜਾ ਕਿੰਨੇ ਮੈਂ ਟੱਬਾ ਵੀਰੇ ਇਹ ਹੈ ਨਾ?
ਤੀਜਾ ਤੀਜਾ ਤਿੰਨ ਢੋਲ ਲਾ ਤੇ ਤੀਜਾ ਚੌਥਾ ਉਧਰ ਚਾਰ।
ਠੀਕ ਹੈ, ਠੀਕ ਹੈ। ਕਿੰਨੇ ਢੋਲ ਸੀ ਆਪਣੇ? ਠੀਕ ਹੈ, ਠੀਕ ਹੈ। ਤਿੰਨ ਇਹਦੇ ਵਿੱਚ ਸੀ ਹੈ ਨਾ, ਤੇ ਇੱਕ ਉਧਰ ਪਿਛਲੀ 'ਚ ਸੀ। ਠੀਕ ਹੈ, ਠੀਕ ਹੈ।
ਕੋਈ ਨਹੀਂ ਚੱਲੀ ਜਾਂਦਾ। ਲੋ ਇਹ ਹੈਗਾ ਚੌਥਾ ਚੌਥਾ ਟੱਬ।
ਭਰ ਲਓ ਹੋਰ ਇੱਕ ਡਰਮ ਭਰਨਾ ਜੇ। ਹੈ ਸੈਂਪੀ, ਭਰ ਲਓ, ਇੱਕ ਭਰਨਾ ਜੇ।
ਆਜੋ ਭਾਈ ਮੁੰਡਿਓ, ਆਜੋ। ਆਹ ਤਾਂ ਲੈ ਜਾਓ ਪਰੇ।
ਥੱਲੇ ਰੱਖ।
ਓਏ ਆ ਜਾ, ਕਹੀ ਜਾਂਦਾ।
ਉਹੀ ਤਾਂ ਗੱਲ ਆ, ਤੁਹਾਡੇ ਕੋਲ ਤਾਰ ਹੈਗੀ? ਲਿਆਓ ਭਾਈ। ਚੱਲ ਕਿੱਧਰ ਜਾਣਾ, ਚੱਕ ਉਹਨੂੰ। ਚੱਲ ਵੀਰੇ। ਵੀਰੇ ਭਰ ਲੋ ਕੁਛ। ਖੜਾ ਖੜਾ ਲਵੇ ਗੱਲ ਮਣੇ। ਹੌਲੀ ਵੀਰੇ, ਥੋੜਾ ਹੌਲੀ ਨਾ, ਹੌਲੀ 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 ਹੌਲੀ, ਚੱਲ ਮਾਰੂ, ਚੱਲ ਮਾਰੂ।
ਪਹਿਲਾਂ ਆ ਗਿਆ ਤੁਹਾਡੇ ਕੋਲ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕੋ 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 ਓਏ। ਚੱਲ ਮੈਂ ਥੋੜਾ ਹੀ ਆਉਂਦਾ।
ਨੇ ਰੱਖ ਦੇ।
ਹੌਲੀ ਲੈ ਜਾਂਗੇ। ਚੱਲ ਵੀਰੇ। ਓਏ ਹੌਲੀ ਭਾਈ ਓਏ।
ਓਏ ਉਧਰ ਰਹਿ ਗਿਆ ਇੱਕ। ਹਾਂ ਯਾ ਉਹ ਢੋਲ ਆ ਜਿਹੜਾ ਆਹ ਵਾਲੀ ਤੋਂ ਆਪਾਂ ਦੂਜੀ ਟਰਾਲੀ ਚੋਂ ਲਾਹਿਆ ਸੀ। ਤਿੰਨ ਉਹ ਵਾਲੀ ਟਰਾਲੀ ਚ ਆ ਗਏ ਸੀ ਸਾਹਮਣੇ ਵਾਲੀ ਚ, ਤੇ ਇੱਕ ਇਹਦੇ ਚ ਸੀ, ਇਹ ਉਹ ਵਾਲਾ ਗਾ।
ਛੋਟੀ ਬਾਲਟੀ ਚੱਕ ਲਾ ਫਿਰ।
ਇਹਨਾਂ ਦੋ ਪਿੰਡ ਤੇ ਦੋ ਲੰਗਰ ਲੱਗੇ ਤੇ ਨਾਲ ਆ।
ਉਹ ਦੋਵਾਂ ਇਕੱਠੇ ਇੱਕ ਪਿੰਡ ਦੇ।
ਹਾਂ।
ਕਿੰਨੇ ਕਿਲੋ ਹੋਣਾ ਵੀਰੇ ਇਹ?
ਇੱਕ ਢੋਲ ਦੇ ਵਿੱਚ ਦੋ ਸੌ ਲੀਟਰ ਆ।
ਇਹ ਸਾਰੇ ਠੀਕ ਹੈ, ਠੀਕ ਹੈ।
ਚਾਰ ਢੋਲ ਨੇ।
ਚਾਰ ਢੋਲ ਨੇ ਹੈ ਨਾ?
ਚਾਰ ਬੜੇ ਢੋਲ ਨੇ, ਇੱਕ ਛੋਟਾ।
ਚੱਕ ਲਓ, ਲੈ ਜਾਓ।
ਇਧਰੋਂ ਹੋ ਗਿਆ ਵੀਰੇ ਸਾਰਾ? ਕਿੰਨੇ ਕਿਲੋ ਸੀ ਇਹ? ਕਿੰਨੇ ਕਿੰਨੇ ਕਿਲੋ ਹੋਣਾ ਦੁੱਧ? ਸਾਢੇ ਛੇ ਕੁਆਂਟਲ ਤੋਂ ਉੱਤੇ। ਠੀਕ ਹੈ, ਠੀਕ। ਹਾਂਜੀ, ਹੁਣ ਜਿਹੜੇ ਵੀ ਕੰਮ ਕਰਨੇ ਸੀ, ਜਿਹੜੇ ਸਾਰੇ ਇਧਰੋਂ ਢੋਲ ਲਾਉਣੇ ਸੀ ਤਿੰਨ, ਤੇ ਉਧਰੋਂ ਢੋਲ ਲਾਉਣਾ ਸੀ ਇੱਕ ਦੁੱਧ ਦਾ, ਤੇ ਆਲੂ ਸੀ, ਪਿਆਜ਼ ਸੀ, ਉਹ ਸਾਰੇ ਲਾ ਕੇ ਉਧਰ ਰੱਖਦੇ ਸੀ ਅਸੀਂ। ਤੇ ਹੁਣ ਅਸੀਂ ਚੱਲੇ ਆਂ ਦਰਬਾਰ ਸਾਹਿਬ 'ਚ ਮੱਥਾ ਟੇਕਣ। ਮੈਂ ਆ, ਹੈਰੀ ਵੀਰਾ, ਜਗਮੀਤ ਤੇ ਵੀਰਾ ਗਾ, ਤੇ ਜਿਹੜੇ ਆਪਣੇ ਨਾਲ ਆਏ ਸੀ ਵੀਰੇ ਸਾਰੇ ਉਧਰਲੀ ਮੂਹਰਲੀ ਟਰਾਲੀ 'ਚ ਸੀ ਤੇ ਪਿਛਲੀ ਟਰਾਲੀ 'ਚ। ਬਈ ਹੁਣ ਆਹ ਅਸੀਂ ਚੱਲੇ ਆਂ ਸਾਰਿਆਂ ਨੇ, ਟਰਾਲੀ ਦਾ ਕਵਰ ਸਿੱਟਦੀ ਉੱਪਰੋਂ, ਤੇ ਜਿੰਨੇ ਵੀ ਜਾਣੇ ਹੈਗੇ ਆ ਅਸੀਂ ਤੇ ਸਾਰੇ ਚੱਲੇ ਆਂ ਮੱਥਾ ਟੇਕਣ। ਬਾਹਰੋਂ ਆ ਕੇ ਸਿੱਟਦਾ। ਚਲੋ।
ਜਵਾਕ ਥੋੜੀ। ਸਤਿ ਸ੍ਰੀ ਅਕਾਲ।
ਤੇਰਾ ਘਰ ਆਨੰਦ ਵਧਾਈ ਸੁਖ ਘਰ, ਮਾਨ ਮਹੱਤਾ ਤੇਜ ਤੇ ਆਪਣਾ ਆਪ ਜਰ।
ਹਾਂਜੀ, Gurdwara sahib ਮੱਥਾ ਟੇਕ ਲਿਆ ਸੀ, ਠੰਡੇ ਬੁਰਜ ਵੀ ਮੱਥਾ ਟੇਕ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਚਲੇ ਗਏ ਸੀ ਅਸੀਂ ਲੰਗਰ ਛਕਣ। ਤੇ ਲੰਗਰ ਛਕਣ ਤੋਂ ਬਾਅਦ ਅਸੀਂ, ਮੈਂ, ਜਗਮੀਤ ਹੋਰ ਹੋ ਗਏ ਜਾਂ ਮੇਰੇ ਫਰੈਂਡ ਹੋ ਗਏ ਜਿਹੜੇ ਨਾਲ ਮੁੰਡੇ ਸਾਡੇ ਆਏ ਨੇ, ਅਸੀਂ ਜਾ ਆਏ ਸੀ। ਤੇ ਜਾਣ ਤੋਂ ਬਾਅਦ ਉੱਧਰ ਗਏ, ਹੋਰ ਥਾਵੇਂ ਗਏ, ਦੋ ਤਿੰਨ ਥਾਵੇਂ ਲੰਗਰਾਂ 'ਚ ਗਏ। ਤੇ ਉਹ ਤੋਂ ਬਾਅਦ ਹੁਣ ਮੈਨੂੰ ਮਿਲ ਗਏ ਸੀ ਨੰਨੀ ਹੋਣੀ, ਉਹ ਬੈਠੇ ਨੇ ਉੱਥੇ ਸਾਹਮਣੇ ਤਿੰਨੇ ਜਾਣੇ, ਨੰਨੀ, ਗੁਰਸੇਵਕ ਤੇ ਉਹ ਮੁੰਡਾ। ਤੇ ਚਲੋ ਠੀਕ ਹੈ ਜੀ, ਹੁਣ ਕਰਦੇ ਹਾਂ ਵਲੌਗ the and. ਰਾਤ ਹੋ ਗਈ, ਸਾਰਿਆਂ ਨੇ ਆਪਦੀ ਆਪਦੀਆਂ ਟਰਾਲੀਆਂ 'ਚ ਵੜ ਗਏ, ਇੱਧਰਲੀ 'ਚ ਤੇ ਇੱਧਰਲੀ 'ਚ। ਤੇ ਹੁਣ ਮਿਲਦੇ ਜੀ ਕੱਲ੍ਹ ਨੂੰ। ਮੈਂ ਵੀ ਹੁਣ ਸੌਣ ਲੱਗਦਾ ਗਾ। ਸੁਬਾਹ ਉੱਠ ਕੇ, ਸੁਬਾਹ ਠੰਡੇ ਠੰਡੇ ਉੱਠਾਂਗੇ ਟਾਈਮ ਨਾਲ, ਸਵਖਤੇ ਸਵਖਤੇ ਤਿੰਨ ਵਜੇ ਜਾਂ ਚਾਰ ਵਜੇ ਦੇ ਟਾਈਮ ਤੇ ਦੇਖਾਂਗੇ। ਉਹ ਤੋਂ ਬਾਅਦ ਕਰਦੇ ਹਾਂ ਸ਼ੁਰੂ ਵਲੌਗ। ਠੀਕ ਹੈ ਜੀ, I hope ਅੱਜ ਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।